ਪਿੰਡ ਦੀਆਂ ਸਵੇਰਾਂ ਹਮੇਸ਼ਾ ਸੋਹਣੀਆਂ ਲੱਗਦੀਆਂ ਨੇ, ਪਰ ਹਰ ਸੋਹਣੇ ਘਰ ਦੇ ਅੰਦਰ ਇੱਕ ਨਾ ਇੱਕ ਦਰਦ ਲੁਕਿਆ ਹੋਇਆ ਹੁੰਦਾ ਏ।
ਇਸ ਘਰ 'ਚ ਵੀ ਸਭ ਕੁਝ ਸਾਦਾ ਹੀ ਸੀ, ਪਰ ਸਾਦੇ 'ਚ ਵੀ ਕਈ ਵਾਰ ਤੂਫਾਨ ਛੁਪੇ ਹੁੰਦੇ ਨੇ।
ਗੁਰਪ੍ਰੀਤ ਦੇ ਦਿਲ 'ਚ ਕੁਝ ਦਿਨਾਂ ਤੋਂ ਇੱਕ ਚੁੱਪ ਜੰਗ ਚੱਲ ਰਹੀ ਸੀ। ਉਹ ਆਵਾਜ਼ ਹੁਣ ਦਬੀ ਨਹੀਂ ਰਹਿਣੀ ਸੀ।
ਰੱਬਾ, ਸਭ ਖੁਸ਼ ਰਹਿਣ, ਨਵਾਂ ਘਰ ਠੀਕ ਚੱਲੇ।
ਲੋਕਾਂ ਦੇ ਮੁੰਡਿਆਂ ਨੂੰ ਤਾਂ ਕਿੰਨਾ ਕੁਝ ਮਿਲਦਾ ਏ, ਅਸੀਂ ਤਾਂ ਖਾਲੀ ਹੱਥ ਰਹਿ ਗਏ। ਇਹਨਾਂ ਨੂੰ ਤਾਂ ਦੁਨੀਆ ਮਿਲ ਗਈ, ਸਾਡੀ ਨੂੰਹ ਤਾਂ ਖਾਲੀ ਹੱਥ ਆਈ। ਲੋਕਾਂ ਦੇ ਘਰ ਵੇਖੇ ਨੇ, ਨੂੰਹ ਨਾਲ ਕੀ ਕੀ ਆਇਆ ਤੇ ਸਾਡੇ ਹਿੱਸੇ ਕੀ ਆਇਆ।
ਮੈਂ ਤਾਂ ਘਰ ਛੱਡ ਕੇ ਆਈ ਸੀ, ਇੱਥੇ ਵੀ ਕੀਮਤ ਲੱਗ ਗਈ।
ਉਹਨਾਂ ਦੀ ਨੂੰਹ ਫਰਿੱਜ ਲੈ ਆਈ, ਅਲਮਾਰੀ ਲੈ ਆਈ, ਸਾਡੀ ਨੂੰਹ ਨੇ ਕੀ ਲਿਆਂਦਾ?
ਬੇਬੇ, ਇਹ ਸਭ ਠੀਕ ਨਹੀਂ। ਸਿਮਰਨ ਕੋਈ ਚੀਜ਼ ਨਹੀਂ ਹੈਗੀ ਜਿਹੜਾ ਇਦਾਂ ਕਰ ਰਹੇ ਹੋ ਨੇ।
ਮੈਂ ਤੇਰੇ ਲਈ ਸਾਰੀ ਜ਼ਿੰਦਗੀ ਲਾ ਦਿੱਤੀ, ਹੁਣ ਮੇਰੀ ਵਾਰੀ ਆਈ ਹੈ ਕੁਝ ਮੰਗਣ ਦੀ।
ਗੱਲ ਹਰਬੰਸ ਦੀ ਵੀ ਠੀਕ ਹੈ। ਬਾਹਰ ਚਾਰ ਲੋਕ ਪੁੱਛਦੇ ਨੇ ਕਿ ਕੀ ਦਿੱਤਾ ਮੁੰਡੇ ਦੇ ਸਹੁਰਿਆਂ ਨੇ।
ਜਾਂ ਤਾਂ ਉਹ ਕੁਝ ਲੈ ਕੇ ਆਵੇਗੀ, ਨਹੀਂ ਤਾਂ ਇਹ ਘਰ ਉਸਦਾ ਨਹੀਂ।
ਬਾਪੂ, ਥੋੜੀ ਮਦਦ ਦੀ ਗੱਲ ਕਰਨੀ ਸੀ।
ਸਾਫ਼-ਸਾਫ਼ ਦੱਸ ਆਪਣੇ ਮਾਪਿਆਂ ਨੂੰ ਕਿ ਸਾਨੂੰ ਕੀ ਚਾਹੀਦਾ, ਸਮਾਂ ਨਹੀਂ ਸਾਡਾ।
ਉਹ ਕੀ ਮੰਗ ਰਹੇ ਨੇ?
ਇਹ ਸਭ ਮੇਰੇ ਕਰਕੇ ਹੋ ਰਿਹਾ ਏ। ਮੈਂ ਦੋਨਾਂ ਪਾਸਿਆਂ ਤੋਂ ਫਸ ਗਿਆ, ਇੱਕ ਪਾਸੇ ਬੇਬੇ ਤੇ ਦੂਜੇ ਪਾਸੇ ਘਰ ਵਾਲੀ।
ਜਾਂ ਸਮਾਨ ਲੈ ਕੇ ਆਉਣ, ਨਹੀਂ ਤੇ ਆਪਣੀ ਕੁੜੀ ਲੈ ਜਾਣ।
ਮੇਰਾ ਕੀ ਦੋਸ਼ ਸੀ? ਇੰਨਾ ਹੀ ਸੀ ਕਿ ਮੈਂ ਧੀ ਆ। ਧੀ ਹੋਣਾ ਹੀ ਗੁਨਾਹ ਬਣ ਗਿਆ।
ਰੋਣ ਨਾਲ ਕੁਝ ਨਹੀਂ ਮਿਲਦਾ, ਲੋਕਾਂ ਦੀਆਂ ਨੂੰਹਾਂ ਘਰ ਭਰ ਦਿੰਦੀਆਂ ਨੇ।
ਮਾਂ, ਮੈਨੂੰ ਘਰ ਲੈ ਜਾਓ।
ਕਈ ਵਾਰ ਚੁੱਪ ਸਭ ਤੋਂ ਵੱਡੀ ਗਵਾਹ ਹੁੰਦੀ ਏ।
ਰਾਤ ਲੰਮੀ ਹੋ ਗਈ ਏ, ਪਰ ਮੇਰੇ ਲਈ ਸਵੇਰ ਕਦੇ ਆਈ ਹੀ ਨਹੀਂ। ਕੋਈ ਤਾਂ ਆਵੇ, ਕੋਈ ਪੁੱਛੇ ਤਾਂ ਸਹੀ ਕਿ ਸਿਮਰਨ, ਤੂੰ ਠੀਕ ਤਾਂ ਹੈ?
ਸਿਮਰਨ ਨੇ ਲੱਗਦਾ ਸੁਣ ਲਿਆ ਹੋਵੇਗਾ ਅਸੀਂ ਜੋ ਕੱਲ ਗੱਲ ਕਰ ਰਹੇ ਸੀ।
ਮੈਂ ਮਰੀ ਨਹੀਂ ਆ, ਪਰ ਜੀ ਵੀ ਨਹੀਂ ਪਾ ਰਹੀ। ਮੇਰੇ ਮਾਪਿਓ ਕਿੱਥੋਂ ਕਰਨੇ ਪੈਸੇ ਦਾ ਹੱਲ?
ਹੁਣ ਫੈਸਲਾ ਕਰ ਲੈ, ਇਸ ਘਰ 'ਚ ਰਹਿਣਾ ਏ ਤਾਂ ਮਾਪਿਆਂ ਨੂੰ ਵੀ ਸਮਝਾਉਣਾ ਪਏਗਾ।
ਮਾਂ, ਤੁਸੀਂ ਫਿਕਰ ਨਾ ਕਰੋ, ਇੱਥੇ ਸਭ ਕੁਝ ਠੀਕ ਹੈ, ਉਹ ਮੰਨ ਗਏ ਨੇ।
ਧੀਏ।
ਤੂੰ ਸੱਚ ਕਹਿ ਰਹੀ ਹੈ? ਤੇਰੀ ਆਵਾਜ਼ ਕੰਬ ਕਿਉਂ ਰਹੀ ਹੈ? ਅਸੀਂ ਦੋਨੋਂ ਆ ਰਹੇ ਹਾਂ ਤੇਰੇ ਘਰ।
ਜੇ ਮਾਂ ਤੇ ਬਾਪੂ ਆ ਗਏ ਤਾਂ ਇਹਨਾਂ ਨੇ ਉਹਨਾਂ ਨੂੰ ਬਹੁਤ ਦੁੱਖ ਦੇਣਾ। ਜੇ ਚੁੱਪ ਰਹਿਣਾ ਹੀ ਪੈਣਾ ਏ ਤਾਂ ਇਹ ਚੁੱਪ ਹਮੇਸ਼ਾ ਲਈ ਹੋਵੇਗੀ।
ਹੋਰ ਹਰਬੰਸ ਭੈਣੇ, ਮੁੰਡੇ ਦੇ ਸਹੁਰਿਆਂ ਨੇ ਕੀ ਕੁਛ ਦਿੱਤਾ?
ਸਮਾਨ ਜ਼ਿਆਦਾ ਸੀ, ਇਸ ਕਰਕੇ ਹੁਣ ਆ ਰਿਹਾ ਹੈ।
ਲਾਡੀ ਦੇ ਸਹੁਰਿਆਂ ਤੋਂ ਤਾਂ ਬਹੁਤ ਕੁਝ ਆ ਗਿਆ, ਅੱਜ ਹੀ ਗੱਡੀ ਵੀ ਆ ਗਈ ਨਵੀਂ।
ਇੱਧਰ ਵੀ ਮੁੰਡੇ ਨੂੰ ਗੱਡੀ ਦੇਣੀ ਉਹਨਾਂ ਨੇ, ਹਾਂ, ਨਾਲ ਏਸੀ ਕੂਲਰ, ਕੱਪੜੇ ਧੋਣ ਵਾਲੀ ਮਸ਼ੀਨ।
ਇਹ ਤੇ ਸਭ ਹੁਣ ਆਮ ਹੀ ਗੱਲ ਆ, ਹੋਰ ਨਵਾਂ ਕ ਦੇਣਾ?
ਹੋਰ ਕਹਿੰਦੇ ਸੀ ਕਿ ਜ਼ਮੀਨ ਮੁੰਡੇ ਦੇ ਨਾਮ ਕਰਨੀ ਆ।
ਤਗੜੇ ਹੀ ਲੱਗਦੇ ਗੁਰਪ੍ਰੀਤ ਦੇ ਸਹੁਰੇ ਤੇ ਫਿਰ।
ਹਾਂ।
ਮੇਰੇ ਮਾਪਿਆਂ ਕੋਲੋਂ ਤੇ ਮੋਟਰਸਾਈਕਲ ਲੈ ਕੇ ਦੇਣ ਲਈ ਵੀ ਪੈਸੇ ਨਹੀਂ, ਇੱਧਰ ਬੇਬੇ ਕਿੰਨਾ ਕੁਝ ਮੰਗ ਰਹੀ।
ਕੱਲ ਵੇਖਾਂਗੇ, ਅੱਜ ਦਿਮਾਗ ਥੱਕਿਆ ਪਿਆ ਏ।
ਕਈ ਵਾਰ ਘਰ ਸਭ ਤੋਂ ਜ਼ਿਆਦਾ ਚੁੱਪ ਰਹਿੰਦਾ ਏ।
ਸਿਮਰਨ, ਸਵੇਰ ਹੋ ਗਈ ਏ। ਨਹੀਂ, ਇਹ ਨਹੀਂ ਹੋ ਸਕਦਾ।
ਇਹ ਇਹ ਕੀ ਹੋ ਗਿਆ? ਇਹ ਤੇ ਸਾਨੂੰ ਸਾਰਿਆਂ ਨੂੰ ਫਸਾ ਕੇ ਚਲੀ ਗਈ।
ਕੁਝ ਗੁਨਾਹ ਚੀਕਦੇ ਨਹੀਂ, ਉਹ ਚੁੱਪੀ ਚ ਮਰਦੇ ਨੇ। ਜਿੱਥੇ ਲਾਲਚ ਪਿਆਰ ਤੋਂ ਵੱਡਾ ਹੋ ਜਾਵੇ, ਉੱਥੇ ਘਰ ਨਹੀਂ, ਕਬਰਾਂ ਬਣਦੀਆਂ ਨੇ।
ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਵੀਡੀਓ? ਕਮੈਂਟ ਕਰਕੇ ਜ਼ਰੂਰ ਦੱਸਿਓ।